ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਇਸ ਸੰਸਾਰ ਵਿੱਚ ਘੱਲਿਆ ਤਾਂ ਕਿ ਹਰ ਇੱਕ ਇਨਸਾਨ ਪਾਪਾਂ ਤੋਂ ਆਜ਼ਾਦੀ ਪ੍ਰਾਪਤ ਕਰੇ, ਹਰ ਇੱਕ ਇਨਸਾਨ ਦੁੱਖਾਂ ਤੋਂ, ਬਿਮਾਰੀਆਂ ਤੋਂ ਆਜ਼ਾਦੀ ਨੂੰ, ਛੁਟਕਾਰੇ ਨੂੰ ਪ੍ਰਾਪਤ ਕਰੇ। ਇਸ ਸੰਸਾਰ ਦੇ ਵਿੱਚ ਪਹਿਲਾ ਇਨਸਾਨ ਜਿਹੜਾ ਪਰਮੇਸ਼ਰ ਨੇ ਆਪਣੇ ਸਰੂਪ ਉੱਤੇ ਪੈਦਾ ਕੀਤਾ, ਉਹ ਪਹਿਲਾ ਇਨਸਾਨ ਪਰਮੇਸ਼ਰ ਦੇ ਹੁਕਮ ਨੂੰ ਤੋੜਨ ਦੇ ਕਾਰਨ ਪਾਪ, ਬੁਰਿਆਈ ਔਰ ਲਾਹਨਤਾਂ ਤੇ ਸ਼ਰਾਪ ਦਾ ਗੁਲਾਮ ਬਣ ਗਿਆ। ਇਸ ਸੰਸਾਰ ਦੇ ਵਿੱਚ ਦੁੱਖ ਤੇ ਕਸ਼ਟ ਵੱਧਦੇ ਗਏ। ਪੂਰੇ ਸੰਸਾਰ ਦੇ ਵਿੱਚ ਮੁਸੀਬਤਾਂ, ਹਰ ਪਾਸੇ ਪਰੇਸ਼ਾਨੀਆਂ, ਤਰ੍ਹਾਂ ਤਰ੍ਹਾਂ ਦੇ ਹਾਲਾਤ ਬਣਦੇ ਗਏ। ਪਰਮੇਸ਼ਰ ਨੇ ਸਮੇਂ-ਸਮੇਂ ਤੇ ਆਪਣੇ ਦਾਸਾਂ ਨੂੰ, ਆਪਣੇ ਨਬੀਆਂ ਨੂੰ ਅਲੱਗ-ਅਲੱਗ ਸਮੇਂ ਦੇ ਵਿੱਚ ਘੱਲਿਆ, ਜਿਨ੍ਹਾਂ ਨੇ ਯਹੋਵਾ ਪਰਮੇਸ਼ਰ ਦਾ ਪ੍ਰਚਾਰ ਕੀਤਾ, ਜਿਨ੍ਹਾਂ ਨੇ ਪੂਰੀ ਤਰ੍ਹਾਂ ਪਰਮੇਸ਼ਰ ਦੀਆਂ ਗੱਲਾਂ ਨੂੰ ਲਿਖਿਆ ਅਤੇ ਔਰ ਦੁਨੀਆ ਦੇ ਵਿੱਚ ਪ੍ਰਚਾਰ ਕੀਤਾ। ਪਰ ਉਹਨਾਂ ਨਬੀਆਂ ਦੇ ਆਉਣ ਦੇ ਨਾਲ ਔਰ ਨਬੀਆਂ ਨੇ ਇਸ ਸੰਸਾਰ ਵਿੱਚ ਪ੍ਰਚਾਰ ਕੀਤਾ, ਪਰ ਕਿਸੇ ਨੇ ਵੀ ਉਸ ਪ੍ਰਚਾਰ ਉੱਤੇ ਪ੍ਰਤੀਤ ਨਾ ਕੀਤੀ। ਫਿਰ ਪਰਮੇਸ਼ਰ ਨੇ ਸਮਾਂ ਪੈਣ ਤੇ ਆਪਣੇ ਪਿਆਰੇ ਪੁੱਤਰ ਨੂੰ ਇਸ ਸੰਸਾਰ ਵਿੱਚ ਘੱਲਿਆ, ਜਿਵੇਂ ਕਿ ਪਵਿੱਤਰ ਬਾਈਬਲ ਯੂਹੰਨਾ ਦੀ ਅੰਜੀਲ 3 ਅਧਿਆਏ ਉਹਦੇ 16 ਵਚਨ ਦੇ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਗਿਆ, ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਸਾਰੇ ਸੰਸਾਰ ਦੇ ਪਾਪਾਂ ਦੀ ਖਾਤਰ ਭੇਜਿਆ। ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ। ਹਰੇਕ ਜਿਹੜਾ ਉਸ ਉੱਤੇ ਨਿਹਚਾ ਕਰੇ ਉਹ ਨਾਸ਼ ਨਾ ਹੋਵੇ, ਪਰ ਅਨੰਤ ਜੀਵਨ ਨੂੰ ਪ੍ਰਾਪਤ ਕਰੇ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ ਦੱਸਦਾ ਆ ਕਿ ਪਰਮੇਸ਼ਰ ਨੇ ਮੇਰੇ, ਤੁਹਾਡੇ ਤੇ ਸਾਰਿਆਂ ਦੇ ਨਾਲ ਇਸ ਤਰ੍ਹਾਂ ਦਾ ਪਿਆਰ ਕੀਤਾ ਕਿ ਉਸ ਨੇ ਆਪਣੇ ਪਿਆਰੇ ਪੁੱਤਰ ਨੂੰ ਭੇਜ ਦਿੱਤਾ। ਉਸ ਦੇ ਆਉਣ ਦੇ ਨਾਲ ਇਸ ਸੰਸਾਰ ਦੇ ਉੱਤੇ ਜੋ ਹਨੇਰਾ ਸੀ ਉਹ ਚਾਨਣ ਵਿੱਚ ਤਬਦੀਲ ਹੋਇਆ। ਜੋ ਇਨਸਾਨ ਪਾਪ ਬੁਰਿਆਈ ਦਾ ਗੁਲਾਮ ਸੀ, ਪਰਮੇਸ਼ਰ ਦੇ ਪੁੱਤਰ ਯੀਸ਼ੂ ਤੇ ਵਿਸ਼ਵਾਸ ਕਰਨ ਦੇ ਦੁਆਰਾ ਇਨਸਾਨ ਪਾਪ, ਬੁਰਾਈ ਤੇ ਹਰ ਤਰ੍ਹਾਂ ਦੀ ਉਸ ਲਾਨਤ ਤੋਂ, ਹਰ ਤਰ੍ਹਾਂ ਦੇ ਉਸ ਸ਼ਰਾਪ ਤੋਂ ਮੁਕਤ ਹੋ ਸਕਦਾ ਹੈ। ਅੱਜ ਇਸ ਦੁਨੀਆ ਵਿੱਚ ਪਰਮੇਸ਼ਰ ਦੇ ਪੁੱਤਰ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ, ਜੋ ਕਿ ਇਸ ਗੱਲ ਨੂੰ ਯਾਦ ਕਰਾਉਂਦਾ ਆ ਕਿ ਅੱਜ ਤੋਂ 2000 ਸਾਲ ਪਹਿਲਾਂ ਪਰਮੇਸ਼ਰ ਨੇ ਆਪਣੇ ਪਿਆਰੇ ਪੁੱਤਰ ਨੂੰ ਇਸ ਸੰਸਾਰ ਵਿੱਚ ਘੱਲਿਆ। ਇਸ ਤਰ੍ਹਾਂ ਪਵਿੱਤਰ ਬਾਈਬਲ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਬਾਰੇ ਬਿਆਨ ਕਰਦੀ ਹੈ ਕਿ ਰਾਤ ਦੇ ਸਮੇਂ ਜਦੋਂ ਅਜਾਲੀ ਲੋਕ ਚਰਵਾਹੇ ਆਪਣੀਆਂ ਭੇਡਾਂ ਦੀ ਰਖਵਾਲੀ ਕਰ ਰਹੇ ਸਨ ਤੇ ਪਰਮੇਸ਼ਰ ਦਾ ਇੱਕ ਦੂਤ ਉਹਨਾਂ ਦੇ ਕੋਲ ਆਣ ਕੇ ਖੜਾ ਹੋ ਗਿਆ ਔਰ ਇਹ ਵੇਖਦੇ ਸਾਰ ਚਰਵਾਹੇ ਜਿਹੜੇ ਡਰ ਗਏ, ਘਬਰਾ ਗਏ ਔਰ ਕੰਬਣ ਲੱਗੇ। ਪਰਮੇਸ਼ਰ ਦੇ ਦੂਤ ਨੇ ਕਿਹਾ, ਡਰੋ ਨਾ, ਵੇਖੋ ਮੈਂ ਤੁਹਾਡੇ ਲਈ ਇੱਕ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਜਿਹੜੀ ਸਾਰੀ ਦੁਨੀਆ ਦੇ ਲਈ ਹੈ। ਅੱਜ ਤੁਹਾਡੇ ਨਗਰ ਬੈਤਲਹਮ ਵਿੱਚ ਇੱਕ ਮੁਕਤੀਦਾਤੇ ਨੇ ਜਨਮ ਲਿਆ ਹੈ, ਜਿਹੜਾ ਪ੍ਰਭੂ ਮਸੀਹ ਹੈ। ਉਸ ਦੇ ਲਈ ਨਿਸ਼ਾਨ ਤੁਹਾਡੇ ਲਈ ਇੱਕ ਨਿਸ਼ਾਨ ਹੋਵੇਗਾ ਕਿ ਜਦੋਂ ਤੁਸੀਂ ਜਾਓਗੇ ਉਸ ਨੂੰ ਕੱਪੜੇ ਵਿੱਚ ਲਪੇਟਿਆ ਤੇ ਖੁਰਲੀ ਵਿੱਚ ਰੱਖਿਆ ਪਾਓਗੇ। ਮੇਰੇ ਭਾਈ ਭੈਣੋ, ਇਸ ਤਰ੍ਹਾਂ ਪਰਮੇਸ਼ਰ ਨੇ ਆਪਣੇ ਪਿਆਰੇ ਪੁੱਤਰ ਨੂੰ ਇਸ ਸੰਸਾਰ ਦੇ ਵਿੱਚ ਘੱਲਿਆ ਔਰ ਚਰਵਾਹਿਆਂ ਦੇ ਕੋਲ ਸੁਨੇਹਾ ਘੱਲਿਆ। ਔਰ ਜਿਸ ਵੇਲੇ ਮਾਤਾ ਮਰੀਅਮ ਕੁਆਰੀ ਸੀ ਔਰ ਉਹ ਪਰਮੇਸ਼ਰ ਦੇ ਵਿੱਚ ਖਰਾ ਜੀਵਨ ਬਤੀਤ ਕਰਨ ਵਾਲੀ ਸੀ, ਪਰਮੇਸ਼ਰ ਦੀਆਂ ਆਗਿਆਵਾਂ ਨੂੰ ਮੰਨਣ ਵਾਲੀ ਸੀ, ਪਰਮੇਸ਼ਰ ਨੇ ਆਪਣੇ ਜਬਰਾਇਲ ਦੂਤ ਨੂੰ ਮਰੀਅਮ ਦੇ ਕੋਲ ਘੱਲਿਆ, ਜਿਹੜਾ ਮਰੀਅਮ ਦੇ ਕੋਲ ਆਇਆ ਤੇ ਆਖਣ ਲੱਗਾ, ਵਧਾਈ ਹੋ, ਤੂੰ ਇੱਕ ਪੁੱਤਰ ਨੂੰ ਜਨਮ ਦੇਵੇਂਗੀ, ਉਹਦਾ ਨਾਮ ਯੀਸ਼ੂ ਰੱਖਣਾ। ਮੇਰੇ ਭਾਈ ਭੈਣੋ, ਇਹ ਸਭ ਤੋਂ ਵੱਡੀ ਘਟਨਾ ਆ ਇਸ ਸੰਸਾਰ ਦੇ ਵਿੱਚ ਕਿ ਮਾਤਾ ਮਰੀਅਮ ਉਸ ਸਮੇਂ ਕੁਆਰੀ ਸੀ ਔਰ ਉਸ ਦੀ ਕੁੜਮਾਈ ਯੂਸਫ ਦੇ ਨਾਲ ਹੋ ਚੁੱਕੀ ਸੀ, ਪਰ ਉਸ ਦਾ ਜੀਵਨ ਬਿਲਕੁਲ ਪਵਿੱਤਰ ਸੀ। ਔਰ ਬਾਈਬਲ ਦੱਸਦੀ ਹੈ, ਪਰਮੇਸ਼ਰ ਦੇ ਦੂਤ ਨੇ ਜਦੋਂ ਇਹ ਸੁਨੇਹਾ ਦਿੱਤਾ ਤੇ ਮਰੀਅਮ ਡਰ ਗਈ ਔਰ ਆਖਣ ਲੱਗੀ ਕਿ ਮੈਂ ਹਜੇ ਤੱਕ ਕਿਸੇ ਮਰਦ ਨੂੰ ਨਹੀਂ ਜਾਣਦੀ, ਇਹ ਕਿਸ ਤਰ੍ਹਾਂ ਹੋ ਸਕਦਾ ਆ? ਤੇ ਪਰਮੇਸ਼ਰ ਦਾ ਦੂਤ ਇਸ ਤਰ੍ਹਾਂ ਆਖਦਾ ਆ ਕਿ ਵੇਖ ਮਰੀਅਮ, ਤੇਰੇ ਉੱਤੇ ਪਰਮੇਸ਼ਰ ਦੀ ਕਿਰਪਾ ਹੋਈ ਹੈ ਔਰ ਪਵਿੱਤਰ ਆਤਮਾ ਦੇ ਦੁਆਰਾ ਇਹ ਬੱਚਾ ਤੇਰੇ ਪੇਟ ਦੇ ਵਿੱਚ ਹੈ। ਮੇਰੇ ਭਾਈ ਭੈਣੋ, ਅੱਜ ਸੰਸਾਰ ਦੇ ਵਿੱਚ ਇਹ ਸਵਾਲ ਉਠਾਏ ਜਾਂਦੇ ਆ, ਦੁਨੀਆ ਦੇ ਵਿੱਚ ਇਹ ਗੱਲਾਂ ਕੀਤੀਆਂ ਜਾਂਦੀਆਂ ਆ ਕਿ ਇੱਕ ਕੁਆਰੀ ਦੇ ਦੁਆਰਾ ਇੱਕ ਪੁੱਤਰ ਕਿਸ ਤਰ੍ਹਾਂ ਪੈਦਾ ਹੋ ਸਕਦਾ। ਪਰ ਮੈਂ ਇੱਥੇ ਪਵਿੱਤਰ ਬਾਈਬਲ ਦੇ ਅਨੁਸਾਰ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਉਹ ਪਰਮੇਸ਼ਰ ਜਿਹਨੇ ਸੰਸਾਰ ਦੀ ਰਚਨਾ ਕੀਤੀ, ਉਹ ਪਰਮੇਸ਼ਰ ਜਿਹਨੇ ਬ੍ਰਹਮਾਂਡ ਬਣਾਇਆ, ਉਹ ਪਰਮੇਸ਼ਰ ਜਿਹਨੇ ਹਰੇਕ ਚੀਜ਼ ਨੂੰ ਉਹਦੀ ਆਪਣੀ ਜਗ੍ਹਾ ਤੇ ਸਥਿਰ ਕੀਤਾ, ਉਹ ਪਰਮੇਸ਼ਰ ਸਾਰਾ ਕੁਝ ਕਰ ਸਕਦਾ ਆ, ਜਿਸ ਨੇ ਬਿਨਾਂ ਸਹਾਰੇ ਤੋਂ, ਬਿਨਾਂ ਪਿੱਲਰਾਂ ਤੋਂ, ਬਿਨਾਂ ਦੀਵਾਰਾਂ ਤੋਂ ਆਕਾਸ਼ਾਂ ਨੂੰ ਖੜੇ ਕੀਤਾ ਜਿਹੜੇ ਹਜ਼ਾਰਾਂ ਸਾਲਾਂ ਤੋਂ ਅੱਜ ਵੀ ਖੜੇ ਆ। ਜਿਹੜਾ ਪਰਮੇਸ਼ਰ ਬਿਨਾਂ ਸਹਾਰੇ ਤੋਂ, ਬਿਨਾਂ ਦੀਵਾਰ ਤੋਂ, ਬਿਨਾਂ ਪਿੱਲਰ ਤੋਂ ਆਕਾਸ਼ ਖੜੇ ਕਰ ਸਕਦਾ, ਉਹ ਇੱਕ ਕੁਆਰੀ ਦੇ ਦੁਆਰਾ ਆਪਣੇ ਪਿਆਰੇ ਪੁੱਤਰ ਨੂੰ ਵੀ ਘੱਲ ਸਕਦਾ। ਔਰ ਜਦੋਂ ਗਲਾਤੀਆ ਦੀ ਪੁਸਤਕ 4 ਅਧਿਆਏ ਉਹਦੇ 4 ਵਚਨ ਨੂੰ ਪੜ੍ਹਦੇ ਹਾਂ ਤੇ ਉੱਥੇ ਲਿਖਿਆ ਕਿ ਜਦੋਂ ਸਮਾਂ ਪੂਰਾ ਹੋਇਆ ਤੇ ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਇੱਕ ਇਸਤਰੀ ਦੇ ਦੁਆਰਾ ਇਸ ਸੰਸਾਰ ਦੇ ਵਿੱਚ ਘੱਲਿਆ। ਉਹ ਇਸਤਰੀ ਮਾਤਾ ਮਰੀਅਮ ਆ, ਜਿਹਦੇ ਦੁਆਰਾ ਪਰਮੇਸ਼ਰ ਨੇ ਆਪਣੇ ਪਿਆਰੇ ਪੁੱਤਰ ਪ੍ਰਭੂ ਯੀਸ਼ੂ ਨੂੰ ਇਸ ਦੁਨੀਆ ਦੇ ਵਿੱਚ ਭੇਜਿਆ, ਜਿਸ ਨੇ ਇਸ ਸੰਸਾਰ ਦੇ ਵਿੱਚ ਆਣ ਕੇ ਉਹ ਆਦਮ ਦੇ ਦੁਆਰਾ ਟੁੱਟਿਆ ਹੋਇਆ ਜਿਹੜਾ ਰਿਸ਼ਤਾ ਸੀ, ਜਿਹੜਾ ਮਨੁੱਖ ਪਰਮੇਸ਼ਰ ਤੋਂ ਦੂਰ ਹੋ ਚੁੱਕਾ ਸੀ, ਜਿਹੜਾ ਇਨਸਾਨ ਪਰਮੇਸ਼ਰ ਤੋਂ ਜੁਦਾ ਹੋ ਚੁੱਕਾ ਸੀ, ਪ੍ਰਭੂ ਯੀਸ਼ੂ ਨੇ ਇਸ ਧਰਤੀ ਦੇ ਉੱਤੇ ਆਣ ਕੇ ਉਸ ਜੁਦਾਈ ਨੂੰ ਖਤਮ ਕੀਤਾ ਔਰ ਫਿਰ ਤੋਂ ਇਨਸਾਨ ਦੇ ਟੁੱਟੇ ਹੋਏ ਰਿਸ਼ਤੇ ਨੂੰ ਪਰਮੇਸ਼ਰ ਦੇ ਨਾਲ ਜੋੜਿਆ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਸੱਚਮੁੱਚ ਸਾਨੂੰ ਇਹ ਦੱਸਦਾ ਆ ਕਿ ਜੇਕਰ ਅਸੀਂ ਪਰਮੇਸ਼ਰ ਦੇ ਵਚਨਾਂ ਦੀ ਪਾਲਣਾ ਕਰੀਏ, ਪ੍ਰਭੂ ਯੀਸ਼ੂ ਉੱਤੇ ਵਿਸ਼ਵਾਸ ਕਰੀਏ, ਪ੍ਰਭੂ ਯੀਸ਼ੂ ਦੇ ਹੁਕਮਾਂ ਨੂੰ ਮੰਨੀਏ ਤੇ ਸਾਡਾ ਜੀਵਨ ਪਰਮੇਸ਼ਰ ਦੇ ਨਾਲ ਜੁੜ ਜਾਂਦਾ। ਜਿਵੇਂ ਪ੍ਰਭੂ ਯੀਸ਼ੂ ਮਸੀਹ ਨੇ ਆਪ ਕਿਹਾ, ਰਾਹ, ਸਚਾਈ ਤੇ ਜੀਵਨ ਮੈਂ ਹਾਂ, ਮੇਰੇ ਤੋਂ ਬਿਨਾਂ ਕੋਈ ਵੀ ਪਿਤਾ ਤੱਕ ਨਹੀਂ ਜਾ ਸਕਦਾ। ਮੇਰੇ ਭਾਈ ਭੈਣੋ, ਪ੍ਰਭੂ ਯੀਸ਼ੂ ਮਸੀਹ ਰਾਹ ਆ, ਪ੍ਰਭੂ ਯੀਸ਼ੂ ਮਸੀਹ ਸਚਾਈ ਹੈ ਤੇ ਪ੍ਰਭੂ ਯੀਸ਼ੂ ਮਸੀਹ ਹੀ ਜੀਵਨ ਹੈ। ਔਰ ਕੋਈ ਵੀ ਬਾਈਬਲ ਦੱਸਦੀ ਹੈ ਪ੍ਰਭੂ ਯੀਸ਼ੂ ਤੋਂ ਬਿਨਾਂ ਸਵਰਗ ਤੱਕ ਨਹੀਂ ਜਾ ਸਕਦਾ। ਅੱਜ ਪਰਮੇਸ਼ਰ ਦੇ ਨਾਲ ਮਿਲਾਪ ਕਰਨ ਲਈ ਸਾਨੂੰ ਇੱਕ ਵਿਚੋਲੇ ਦੀ ਲੋੜ ਹੈ। ਉਹ ਵਿਚੋਲਾ ਪ੍ਰਭੂ ਯੀਸ਼ੂ ਮਸੀਹ ਹੈ, ਜਿਹਦੇ ਬਾਰੇ ਸੰਤ ਪੌਲਸ ਇਸ ਤਰ੍ਹਾਂ ਬਿਆਨ ਕਰਦਾ ਹੈ ਕਿ ਪਰਮੇਸ਼ਰ ਇੱਕੋ ਹੈ, ਪਰਮੇਸ਼ਰ ਤੇ ਮਨੁੱਖਾਂ ਦੇ ਵਿਚਕਾਰ ਇੱਕੋ ਵਿਚੋਲਾ ਆ, ਸੋ ਮਸੀਹ ਯੀਸ਼ੂ ਆ। ਮੇਰੇ ਭਾਈ ਭੈਣੋ, ਸੱਚਮੁੱਚ ਪ੍ਰਭੂ ਯੀਸ਼ੂ ਨੇ ਇਸ ਦੁਨੀਆ ਵਿੱਚ ਆਣ ਕੇ ਸਾਡਾ ਟੁੱਟਿਆ ਹੋਇਆ ਰਿਸ਼ਤਾ ਫਿਰ ਤੋਂ ਪਰਮੇਸ਼ਰ ਦੇ ਨਾਲ ਜੋੜ ਦਿੱਤਾ ਔਰ ਸਾਡੀ ਜੁਦਾਈ ਨੂੰ ਖਤਮ ਕਰ ਦਿੱਤਾ। ਪ੍ਰਭੂ ਯੀਸ਼ੂ ਕੋਈ ਧਰਮ, ਕੋਈ ਮਜ਼ਹਬ ਸਥਾਪਿਤ ਕਰਨ ਵਾਸਤੇ ਇਸ ਧਰਤੀ ਤੇ ਨਹੀਂ ਆਏ, ਬਲਕਿ ਪ੍ਰਭੂ ਯੀਸ਼ੂ ਮਸੀਹ ਮੈਨੂੰ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਰ ਅਤੇ ਸਚਾਈ ਦੇ ਨਾਲ ਜੋੜਨ ਵਾਸਤੇ ਆਏ। ਪਰਮੇਸ਼ਰ ਤੁਹਾਡੇ ਸਾਰਿਆਂ ਉੱਤੇ ਆਪਣੀ ਕਿਰਪਾ ਕਰੇ, ਸਭਨਾਂ ਨੂੰ ਅਸ਼ੀਸ਼ ਦੇਵੇ। ਫਿਰ ਤੋਂ ਇੱਕ ਵਾਰ ਸਭਨਾਂ ਨੂੰ ਪਿਆਰ ਭਰਿਆ ਸਲਾਮ, ਸਭਨਾਂ ਨੂੰ ਜੈ ਮਸੀਹ ਦੀ।